ਚੌਥਾ ਮੈਚ ਹੈ। ਉਹ ਪਾਪੜੇ ਤਿੰਨ ਕੁ ਮਹੀਨੇ ਪਹਿਲਾਂ ਹੀ ਚਾਚੇ ਹੋਰੀ ਵਿਆਹੇ ਸੀ, ਨਿੱਕੇ ਹੋਰੀ, ਤੇ ਉਹ ਕਹਿੰਦੇ ਵੀ ਸਾਡੇ ਤਾਂ ਕੁੜੀ ਦੇ ਸਹੁਰਿਆਂ ਤੋਂ ਟੀਮ ਆਈ ਹੈ, ਅਸੀਂ ਤਾਂ ਰੋਟੀ ਖਵਾਉਣੀ ਹੈ। ਅਸੀਂ ਖੇਡਾਂ ਦੇ ਪ੍ਰੋਗਰਾਮ ਤੇ ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਜਿਹੜਾ ਵੀ ਕੋਈ ਨਵਾਂ ਕੰਮ ਕਰਕੇ ਦੇਖਣਾ ਹੁੰਦਾ, ਆਪਾਂ ਆਪਣੇ ਪਿੰਡ ਕਰਕੇ ਦੇਖਦੇ ਹਾਂ। ਜੋ ਕਾਮਯਾਬ ਹੈ ਤਾਂ ਉਹਨੂੰ ਤਾਂ ਲੈ ਜਾਂਦੇ ਹਾਂ, ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਂਦੇ ਹਾਂ। ਜਿਵੇਂ ਹੁਣ ਆਪਾਂ ਸਾਰੇ ਬੈਠੇ ਹਾਂ, ਆਪਾਂ ਕਬੱਡੀ ਨੂੰ ਪਿਆਰ ਕਰਨਾ, ਉਹ ਕਬੱਡੀ ਖਤਮ ਹੀ ਹੋ ਗਈ। ਵਜਨ ਵਜਨ ਵਾਲੀ ਕਬੱਡੀ, ਸੈਂਤੀ ਕਿਲੋ, ਬਿਆਲੀ ਕਿਲੋ, ਸੰਤਾਲੀ ਕਿਲੋ, ਬਵੰਜਾ ਕਿਲੋ, ਉਹ ਉਹ ਜਵਾਕ ਕਿੱਥੇ ਖੇਡਣਗੇ ਜੀ ਫਿਰ? ਵੱਡੀਆਂ ਕਬੱਡੀਆਂ ਸ਼ੁਰੂ ਹੈਗੀਆਂ ਨੇ ਤੇ ਜਵਾਕ ਫਿਰ ਜਦੋਂ ਜੇ ਆਪਾਂ ਪੌਦੇ ਨਹੀਂ ਬੀਜਾਂਗੇ, ਫਿਰ ਜੀਰੀ ਕਿਵੇਂ ਲਾਉਂਗੇ ਜੀ? ਸੋ ਆਪਾਂ ਦੋ ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ। ਤੁਸੀਂ ਕਰ ਲਓ ਪ੍ਰਬੰਧ, ਮੱਖਣ ਬੈਠਾ, ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ। ਦੋ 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 ਮਹੀਨੇ ਲੈ ਲਓ ਵੀ ਸੰਤਾਲੀ, ਸੈਂਤੀ, ਬਿਆਲੀ, ਸੰਤਾਲੀ, ਬਵੰਜਾ, ਚਾਰ ਵਜਨ, ਉਹਦੇ ਬਾਅਦ ਓਪਨ। ਸਟੇਡੀਅਮ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ ਸਟੇਡੀਅਮ। ਦੋ ਮਹੀਨੇ ਹੋਰ ਲੈ ਲਓ, ਕੋਈ ਗੱਲ ਨਹੀਂ। ਮਤਲਬ ਵਜ਼ਨੀ ਕਬੱਡੀ ਸ਼ੁਰੂ ਕਰੀਏ, ਕਿਉਂਕਿ ਬੱਚੇ ਕਿੱਥੇ ਖੇਡਣਗੇ ਯਾਰ? ਉਹੀ ਹੈ ਨਾ। ਨਹੀਂ, ਜਗ੍ਹਾ ਵੀ ਹੋ ਜੂਗੀ, ਪਰ ਪੰਜਾਹ ਪਲੇਅਰ ਵੀ ਤਾਂ ਤਿਆਰ ਕਰੋਗੇ ਜੇ ਉਹਨਾਂ ਨੂੰ ਛੋਟੇ ਹੁੰਦੇ ਤੋਂ ਖੇਡਣ ਲਾਓਗੇ। ਨਹੀਂ, ਪਰ ਪਰ ਟੂਰਨਾਮੈਂਟ ਨਾ ਹੁੰਦੇ ਜਦੋਂ ਉਹਨਾਂ ਨੂੰ ਇਨਾਮ ਮਿਲੂਗਾ, ਨਾਲ ਦੇ ਪਿੰਡ ਦੇ ਆਉਣਗੇ। ਹੁਣ ਮੈਂ ਜਾਂਦਾ ਰਿਹਾ ਸੈਂਤੀ ਕਿਲੋ ਚ, ਮੇਰੇ ਨਾਲ ਜਗਰੂਪ ਸੀ, ਬਾਅਦ ਕਰ ਬਾਅਦ ਚ ਮੈਂ ਗੱਲ ਕਰ, ਜਗਰੂਪ ਹੁੰਦਾ ਸੀ, ਟਹਿਲਾ ਹੁੰਦਾ ਸੀਗਾ। ਅਸੀਂ ਅਸੀਂ ਨਹੀਂ ਨਹੀਂ ਸੈਂਤੀ ਵਾਲੇ ਵੀ ਬੱਚਾ, ਆਪਾਂ ਸੈਂਤੀ ਕਿਲੋ ਚ ਨਹੀਂ ਗਏ ਸੀ ਪਾਪੜੇ। ਬਵੰਜਾ ਕਰ ਲਾਂਗੇ, ਤੂੰ ਪੰਜਾਹ ਚ ਖੇਡ ਲਈ। ਪਤਾ ਕੀ ਹੈ, ਅਸੀਂ ਚਲੇ ਗਏ, ਮੈਂ ਤੁਹਾਨੂੰ ਦੱਸਦਾ, ਸੱਚੀ ਦੱਸਦਾ, ਆਪਾਂ ਕਿਹੜਾ ਕੋਈ ਲੁਕੀ ਲੁਕੀ ਛੁਪੀ ਗੱਲ ਹੈ। ਬਿੱਕਰ ਬਿੱਕਰ ਜਿਹੜੇ ਪੰਡਤਾਂ ਦਾ ਬਿੱਕਰ, ਉਹ ਸਾਡਾ ਕੋਚ, ਤੇ ਉੱਥੇ ਗਏ, ਗੁਰਤੇਜ ਬੈਠਾ, ਤੇ ਚਲੇ ਗਏ ਜੀ ਇੱਥੋਂ ਸੈਂਤੀ ਕਿਲੋ ਚ ਪਾਪੜੇ ਪਾਪੜੇ ਪਿੰਡ ਚਲੇ ਗਏ। ਜਾ ਕੇ ਐਂਟਰੀ ਫੀਸ ਭਰਤੀ, ਟਾਈਆਂ ਪੈ ਗਈਆਂ, ਸਾਡਾ ਬੱਲਰਿਆਂ ਨਾਲ ਮੈਚ ਪੈ ਗਿਆ। ਕਹਿੰਦੇ ਵੀ ਤੁਹਾਡਾ ਚੌਥਾ ਮੈਚ ਹੈ। ਉਹ ਪਾਪੜੇ ਤਿੰਨ ਕੁ ਮਹੀਨੇ ਪਹਿਲਾਂ ਹੀ ਚਾਚੇ ਹੋਰੀ ਵਿਆਹੇ ਸੀ, ਨਿੱਕੇ ਹੋਰੀ ਤੇ ਉਹ ਕਹਿੰਦੇ ਵੀ ਸਾਡੇ ਤਾਂ ਕੁੜੀ ਦੇ ਸਹੁਰਿਆਂ ਤੋਂ ਟੀਮ ਆਈ ਹੈ, ਅਸੀਂ ਤਾਂ ਰੋਟੀ ਖਵਾਉਣੀ ਹੈ। ਕਹਿੰਦੇ ਠੀਕ ਹੈ ਜੀ। ਅਸੀਂ ਸਾਰੇ ਉਹਨਾਂ ਦੇ ਘਰੇ ਚਲੇ ਗਏ। ਉਹਨੇ ਸਾਗ ਦੇ ਵਿੱਚ ਪਾਤਾ ਇਹਨਾਂ ਨਾਲ ਘਿਓ, ਨਾਲ ਗੰਢੇ ਕੱਟ ਤੇ ਮੂਲੀਆਂ, ਗੋਭੀ ਹਨਾ ਤੇ ਟਮਾਟਰ। ਅਸੀਂ ਇੰਨਾ ਕੁਝ ਕਿੱਥੇ ਦੇਖਿਆ ਸੀ ਇੱਥੇ। ਪਾਏ ਨਿਕਲੇ ਫਿਰ ਸਾਗ ਨੂੰ ਅਸੀਂ ਤੇ ਖਾ ਕੇ ਮੱਕੀ ਦੀਆਂ ਰੋਟੀਆਂ ਸਾਗ। ਉਹ ਕਹਿੰਦੇ ਵੀ ਸਤੌਜ ਦੀ ਟੀਮ ਨੂੰ ਬੇਨਤੀ ਹੈ ਕਿ ਉਹਨਾਂ ਦਾ ਅਗਲਾ ਮੈਚ ਹੈ, ਕੰਡੇ ਤੇ ਚਲੇ ਜਾਣ। ਗਏ ਕੰਡੇ ਤੇ, ਕੋਈ ਸਾਢੇ ਚਾਲੀ ਦਾ, ਢਾਈ ਢਾਈ ਤਿੰਨ ਤਿੰਨ ਕਿਲੋ ਸਾਗ ਹੀ ਖਾ ਗਏ, ਕੋਈ ਚਾਲੀ ਦਾ, ਕੋਈ ਉਨਤਾਲੀ ਦਾ, ਤੇ ਇੱਕ ਜਗਰੂਪ ਰਹਿ ਗਿਆ, ਇੱਕ ਮੈਂ ਰਹਿ ਗਿਆ। ਇਹ ਤਾਂ ਹੁਣ ਵੀ ਅੰਡਰਵੇਟ ਹੈ, ਹੁਣ ਵੀ ਹੈ। ਤਾਂ ਹੀ ਤਾਂ ਕਹਿੰਦਾ ਕਹਿੰਦਾ ਪੰਜਾਹ ਕਿਲੋ ਦਾ ਰਖਾ ਦਿਓ ਹਜੇ ਵੀ। ਤੇ ਬਜਾ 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 ਆਪ ਆ ਪੜ੍ਹ ਲਾਂਗੇ, ਪੜ੍ਹ ਲਾਂਗੇ। ਤੇ ਨਾ ਦੋ ਜਣੇ ਰਹਿ ਗਏ ਇਸ ਤਾਂ ਜਿਹੜੇ ਸਾਡੇ ਨਾਲ ਗਏ ਸੀ, ਸੰਤਰੇ ਦੀਆਂ ਫਾੜੀਆਂ ਚੱਕੀ ਫਿਰ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਫਿਕਰ ਨਹੀਂ ਕਰਨਾ ਸੀਗਾ। ਫਿਕਰ ਨਹੀਂ ਕਰਨਾ ਕੀ ਯਾਰ, ਰਹਿ ਤਾਂ ਅਸੀਂ ਦੋ ਗਏ। ਹੁਣ ਉਹਨਾਂ ਦੀ ਟੀਮ ਤਕੜੀ ਉਹਨਾਂ ਦੀ ਬੱਲਰਿਆਂ ਦੀ, ਦੋਨੇ ਅਸੀਂ ਸਟਾਪਰ, ਉਹ ਆਇਆ ਕਰਨ, ਅਸੀਂ ਥੋੜਾ ਜਿਹਾ ਹੱਥ ਜਿਹਾ ਪਾਇਆ ਕਰੀਏ, ਉਹ ਭੱਜ ਲਿਆ ਕਰਨ, ਸਾਗ ਭੱਜਣ ਦਿੰਦਾ ਸਾਨੂੰ, ਅਸੀਂ ਮੁੜ ਆਇਆ ਕਰੀਏ ਤੇ ਕਬੱਡੀ ਪਾਉਣ ਜਾਇਆ ਕਰੀਏ, ਮਾਰਿਆ ਕਰਨ ਕੈਂਚੀ, ਸਾਗ ਜ਼ੋਰ ਲਾਉਣ ਦਿੰਦਾ, ਅਸੀਂ ਤਾਂ ਉਹਦੀ ਸ਼ਾਬਾਸ਼ ਦੇ ਦਿਆ ਕਰੀਏ, ਇਹ ਐਂ ਇੱਧਰ ਹੋ ਜਾ ਕਰੀਏ, ਢੇਰੀ ਦੇ ਉੱਤੋਂ ਤਾਂ ਆਏ ਹੀ ਨਹੀਂ ਅਸੀਂ, ਐਂ ਇੱਧਰ ਹੋ ਜਾ ਕਰੀਏ। ਕਹਿੰਦੇ ਹਾਫ ਟਾਈਮ ਦਾ ਸਕੋਰ ਕਾਪੀ ਵਾਲੇ ਨੂੰ ਬੇਨਤੀ ਹੈ, ਹਾਫ ਟਾਈਮ ਦਾ ਸਕੋਰ ਦੱਸੋ। ਕਹਿੰਦੇ ਜੀ ਬੱਲਰੇ ਸਾਢੇ ਬਿਆਲੀ, ਸਤੌਜ ਨੇ ਹਜੇ ਖਾਤਾ ਨਹੀਂ ਖੋਲਿਆ। ਮੈਂ ਕਿਹਾ ਕਿਵੇਂ ਕਰਨਾ ਹੈ? ਜਗਰੂਪ ਕਹਿੰਦਾ ਚੱਲੀਏ। ਮੈਂ ਕਿਹਾ ਸਾਡੀ ਤਾਂ ਬੱਸ ਲੰਘਦੀ ਹੈ ਜੀ, ਉਦੋਂ ਬਾਅਦ ਸਾਡੇ ਬੱਸ ਨਹੀਂ ਜਾਂਦੀ ਜੀ। ਜੇਤੂ ਕਰਾਰ, ਜੇਤੂ ਕਰਾਰ ਦੀ ਜੇਤੂ ਕਰਾਰ ਦੇ ਕੇ ਤੇ ਆ ਗਏ। ਪਰ ਕੋਈ ਤਾਂ ਜਿੱਤਿਆ ਹੋਊਗਾ ਨਾ। ਉਹ ਸੰਤਾਲੀ ਕਿਲੋ ਸੈਂਤੀ ਕਿਲੋ ਭਾਂਡੇ ਜੇ ਮਿਲਦੇ ਹੁੰਦੇ ਸੀ, ਚਲੋ ਹੁਣ ਭਾਵੇਂ ਇਨਾਮ ਵੀ ਵਧੀਆ ਰੱਖ ਲਾਂਗੇ, ਪੈਸਿਆਂ ਦਾ ਰੱਖ ਲਾਂਗੇ, ਕੋਈ ਹੋਰ। ਜਵਾਕਾਂ ਨੂੰ ਤਿਆਰ ਕਰੋਗੇ ਤਾਂ ਤੁਹਾਨੂੰ ਓਪਨ ਦੇ ਵਧੀਆ ਪਲੇਅਰ ਮਿਲਣਗੇ। ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਹਾਂ ਵਜਨੀ ਕਬੱਡੀ। ਚਾਰ ਵਜਨ ਰੱਖ ਲਓ, ਦੋ ਦਿਨ ਦਾ ਟੂਰਨਾਮੈਂਟ ਰੱਖ ਲਓ, ਪਹਿਲੇ ਦਿਨ ਸਾਰੇ ਵਜਨ ਵਾਲੇ ਕਰਾ ਕੇ ਫਾਈਨਲ ਉਹਨਾਂ ਦੇ ਅਗਲੇ ਦਿਨ ਗਿਆਰਾਂ ਵਜੇ ਰੱਖ ਲਓ। ਓਪਨ ਓਪਨ ਦੋ ਵਜੇ ਤੋਂ ਬਾਅਦ ਸ਼ੁਰੂ ਕਰੋ, ਸਿੰਪਲ ਕੰਮ। ਹਾਂਜੀ, ਨਹੀਂ ਨਹੀਂ ਖੇਡਣਾ ਚਾਹੁੰਦੇ ਨੇ ਪਰ ਜਾਣ ਕਿੱਥੇ ਟੂਰਨਾਮੈਂਟ ਤੇ? ਟੂਰਨਾਮੈਂਟ ਤੇ ਹੋਰ ਨਾਲ ਖੇਡੇ ਬਿਨਾਂ ਇਹਨਾਂ ਇਹਨਾਂ ਦਾ ਜਿਹੜਾ ਅੰਦਰ ਜਿਹੜੇ ਇਹਨਾਂ ਦਾ ਛੁਪਿਆ ਹੋਇਆ ਟੈਲੈਂਟ ਆ ਉਹ ਬਾਹਰ ਨਹੀਂ ਆ ਸਕਦਾ।
ਹੂੰ ਨਹੀਂ, ਉਹ ਤਾਂ ਉਹ ਤਾਂ ਪਤਾ ਕੀ ਹੈ, ਉਹ ਤਾਂ ਉਹ ਤਾਂ ਦੇਖੋ, ਉਹ ਤਾਂ ਟੂਰਨਾਮੈਂਟ ਕਮੇਟੀ ਤੇ ਹੈ। ਤਾਂ ਆਪਾਂ ਕੀ ਕਰਦੇ ਆ, ਪਹਿਲਾਂ ਦੇਖਦੇ ਨਹੀਂ ਜਿਹੜੇ ਮੈਚ ਨੇ ਛੋਟੇ, ਵੀਹ ਪੰਜ ਵੀਹ ਦੇ ਦਿਓ ਜੀ। ਤੁਸੀਂ ਪਹਿਲੇ ਹੀ ਟਾਈਮ ਘਟਾਉਂਦੇ ਜਾਓ ਇਸ ਹਿਸਾਬ ਨਾਲ ਕਿ ਇੰਨੇ ਮੈਚ ਨੇ, ਆਪਾਂ ਇੰਨੇ ਵਜੇ ਤੱਕ ਖਤਮ ਕਰਨੇ ਨੇ। ਜਦੋਂ ਆਉਂਦੇ ਨੇ ਮੇਨ ਮੈਚ, ਦੋ ਦੋ ਕਬੱਡੀਆਂ ਪਾਓ ਜੀ, ਉਦੋਂ ਆਏ ਆ ਕਹਿੰਦੇ। ਸੋ ਇਹਨੂੰ ਟਾਈਮ ਨੂੰ ਇਸ ਹਿਸਾਬ ਨਾਲ ਕਮੇਟੀ ਬਣ ਸਕਦੀ ਹੈ, ਉਹ ਚ ਡੀਸੀ ਕੀ ਕਰ ਸਕਦਾ, ਕਮੇਟੀ ਕਰ ਸਕਦੀ ਹੈ। ਉਹ ਤਾਂ ਵੀ ਪਤਾ ਲੱਗਿਆ ਵੀ ਆਪਣੇ ਕੋਲ ਸੋਲਾਂ ਮੈਚ ਨੇ, ਇੰਨੇ ਘੰਟੇ ਨੇ, ਇਹਨੂੰ ਵੰਡ ਲਓ ਵੀ ਇੰਨੇ ਵਜੇ ਤੱਕ ਮੁੱਕ ਜੂਗਾ। ਜੇ ਆਪਾਂ ਦਸ ਦਸ ਮਿੰਟ ਦਿੰਨੇ ਆ ਹਰੇਕ, ਬਾਰਾਂ ਬਾਰਾਂ ਮਿੰਟ ਦਿੰਨੇ ਆ, ਇਹ ਤਾਂ ਇਹ ਤਾਂ ਕੋਈ ਖਾਸ ਗੱਲ ਨਹੀਂ। ਹਾਂ, ਪਹਿਲਾਂ ਵੀ ਆਪਾਂ ਖਤਮ ਕਰ ਹੀ ਲੈਂਦੇ। ਸੋ ਇਹ ਗੱਲਾਂ ਮੈਂ ਤੁਹਾਡੇ ਨਾਲ ਕਰਨ ਆਇਆ ਸੀ। ਤੇ ਬਾਕੀ ਪਿੰਡ ਵਸਦਾ ਰਵੇ, ਹੱਸਦਾ ਰਵੇ, ਠੰਡੀ ਹਵਾ ਦੇ ਬੁੱਲੇ। ਦੇਖੋ, ਕਹਿੰਦੇ ਕੁੜੀ ਜਿੰਨੇ ਮਰਜ਼ੀ ਵੱਡੇ ਘਰੇ ਵਿਆਹੀ ਜਾਵੇ, ਪਰ ਉਹਦਾ ਇੱਕੋ ਹੀ ਸੁਪਨਾ ਰਹਿੰਦਾ, ਰੱਬ ਅੱਗੇ ਅਰਦਾਸ ਹੀ ਰਹਿੰਦੇ, ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਸੋ ਇਹ ਮੇਰੇ ਪੇਕੇ ਨੇ, ਪਿੰਡ ਚੋਂ, ਨਗਰ ਖੇੜੇ ਚੋਂ ਖੁਸ਼ੀਆਂ ਦੀਆਂ ਖਬਰਾਂ ਆਉਂਦੀਆਂ ਰਹਿਣ, ਇਹੀ ਮੈਂ ਦੁਆ ਕਰਦਾ। ਤੁਸੀਂ ਆਓ, ਆਪਾਂ ਦੇਖਦੇ ਹਾਂ, ਸਕੂਲ ਚੱਲਦੇ ਹਾਂ, ਫਿਰ ਆਪਾਂ ਉਹ ਦੇਖ ਲਾਂਗੇ ਮੋਗਾ, ਫਿਰ ਸਟੇਡੀਅਮ ਦੇਖ ਲਾਂਗੇ। ਇੱਕ ਕਰੋੜ ਅਠੱਤਰ ਲੱਖ ਦਾ ਚੈੱਕ ਜਿਹੜਾ ਅੱਜ ਪਿੰਡ ਦੇ ਸਰਪੰਚ ਸਾਹਿਬ ਨੂੰ ਮੈਂ ਦੇਣ ਲੱਗਾ। ਚਲੋ ਕੋਈ ਕੋਈ ਵੀ ਪੰਚਾਇਤ ਮੈਂਬਰ ਆ ਜਾਓ, ਕੋਈ ਨਹੀਂ, ਕਰਨਾ ਹੀ ਕਰਨਾ। ਇਹਦੇ ਚ ਇੱਕ ਮਿੰਟ ਮੈਂ ਦੱਸਦਾ, ਇੱਕ ਇੱਕ ਮਿੰਟ ਜਗਰੂ ਬਹਿ ਜਾ ਇੱਕ ਮਿੰਟ। ਇਹਦੇ ਚ ਆ ਜਿਹੜਾ ਇਹ ਅੱਜ ਵਾਲਾ ਚੈੱਕ ਹੈ ਇੱਕ ਕਰੋੜ ਅਠੱਤਰ ਲੱਖ ਦਾ, ਇਹਦੇ ਚ ਰਾਮ ਜੀ ਵਾਲੀ ਗਲੀ, ਗੁਰਮੇਰ ਭੁੱਲਰ ਵਾਲੀ ਗਲੀ, ਪੰਮੀ ਗਿੰਦਰ, ਵਿੱਕੀ ਸੂਬੇਦਾਰ, ਗੁਰਪਿਆਰ ਦਾਨੀ ਉਹਨਾਂ ਵਾਲੀਆਂ ਗਲੀਆਂ, ਚਾਨਣ ਭੁੱਲਰ ਵਾਲੀ ਗਲੀ, ਹੈਪੀ ਸਰਪੰਚ, ਵਿੱਕੀ ਸੂਬੇਦਾਰ, ਬੰਤ ਭੋਲਾ, ਮੋਹਨ ਮੋਹਨ ਸਿੰਘ, ਸਤਿਗੁਰ ਭੁੱਲਰ, ਹਾਕਮ ਸਿੰਘ ਗੁੱਜਰ ਉਹਨਾਂ ਵਾਲੀ ਗਲੀਆਂ, ਜਸਵਿੰਦਰ ਸਿੰਘ ਸਾਬਕਾ ਸਰਪੰਚ ਵਾਲੀ ਗਲੀ ਹੈ ਤੇ ਬਾਉਂਡਰੀ ਵਾਲ ਸ਼ਮਸ਼ਾਨ ਘਾਟ ਦੀ ਹੈ। ਆਰਸੀਪੀ ਪਾਈਪਲਾਈਨ ਵੀਰ ਕਲਾਂ ਰੋਡ ਤੇ ਜਿਹੜੀ ਡਰੇਨ ਤੱਕ ਹੈ ਉਹ ਪਊਗੀ ਉਹਦੇ ਨਾਲ। ਬੱਸ ਸਟੈਂਡ ਦੀ ਉਸਾਰੀ ਦੇ ਕੰਮ ਨੇ, ਬਾਲਮੀਕ ਧਰਮਸ਼ਾਲਾ ਇੰਟਰਲੌਕ ਤੇ ਥਾਪਰ ਮਾਡਲ ਨਾਲ ਛੱਪੜ ਜਿਹੜਾ ਟੋਭਾ, ਸਤੌਜ ਪੱਤੀ ਧਰਮਸ਼ਾਲਾ ਤੇ ਸ਼ਮਸ਼ਾਨ ਘਾਟ ਦੇ ਵਿੱਚ ਉਹਦੇ ਕੰਮਾਂ ਵਾਸਤੇ, ਗੁਰੂ ਘਰ ਦੇ ਨੇੜੇ ਧਰਮਸ਼ਾਲਾ ਦੀ ਉਸਾਰੀ ਹੈ ਤੇ ਦੋ ਹੋਰ ਸ਼ਮਸ਼ਾਨ ਘਾਟ ਦੇ ਸ਼ੈੱਡ ਨੇ ਜਿਨ੍ਹਾਂ ਵਾਸਤੇ ਪੈਸੇ ਮੰਗੇ ਹੋਏ ਆ। ਇੱਕ ਕਰੋੜ ਅਠੱਤਰ ਲੱਖ ਦਾ ਇਹ ਕੰਮ ਦੇ ਵਿੱਚ ਲਿਖਿਆ। ਲੈ ਲੈ ਤੂੰ, ਉਹ ਕੋਈ ਨਹੀਂ ਦੱਸਦਾ। ਆ ਲੈ ਆ ਫੋਟੋ ਕਰ।
ਬਹੁਤ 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 ਧੰਨਵਾਦ ਜੀ। ਬਾਅਦ ਚ ਮਿਲ ਲਿਓ, ਮਿਲ ਲਿਓ, ਫੋਟੋ ਕਰਾ ਲਿਓ। ਫੋਟੋ ਮੈਂ ਆਪਾਂ ਉਧਰ ਚੱਲਦੇ, ਸਕੂਲ ਚੱਲਦੇ ਆ। ਪਤਾ ਹੀ ਹੈ ਤਾਂ ਇਹਨਾਂ ਨੂੰ। ਕੋਈ ਗੱਲ ਨਹੀਂ, ਅੱਜ ਤਾਂ ਨਹੀਂ, ਕਰ ਕਦੇ ਫੇਰ। ਬਹੁਤ ਬਹੁਤ ਧੰਨਵਾਦ। ਬੋਲੇ।